ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਦੁਆ ਕਰਾਂਗੇ ਕਿ ਸਾਰੀ ਹੀ ਸੰਗਤ ਚੜ੍ਹਦੀਆਂ ਕਲਾਂ ਦੇ ਵਿੱਚ ਰਹੇ। ਸੋ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਨੌਜਵਾਨ ਪੀੜ੍ਹੀ ਦੀ। ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਕੁੜੀਆਂ ਮੁੰਡੇ ਅਜਿਹਾ ਕਾਰਾ ਕਰ ਦਿੰਦੇ ਨੇ ਕਿ ਪਿੱਛੇ ਪਰਿਵਾਰ ਵਾਲਿਆਂ ਨੂੰ ਪਛਤਾਉਣਾ ਪੈ ਜਾਂਦਾ ਹੈ। ਅਤੇ ਕਈ ਤੁਸੀਂ ਅਜਿਹੇ ਵਿਆਹ ਦੇਖੇ ਹੋਣਗੇ, ਖਬਰਾਂ ਦੇਖੀਆਂ ਹੋਣਗੀਆਂ ਕਿ ਨਿੱਤ ਹੀ ਰੋਜ਼ ਕਿਸੇ ਨਾ ਕਿਸੇ ਨੂੰ ਲੈ ਕੇ ਕੋਈ ਭੱਜ ਹੀ ਜਾਂਦਾ ਹੈ। ਇਸੇ ਹੀ ਵਿਸ਼ੇ ਤੇ ਅੱਜ ਆਪਾਂ ਕੁਝ ਗੱਲਾਂ ਸਾਂਝੀਆਂ ਕਰਾਂਗੇ, ਵਿਚਾਰ ਸਾਂਝੇ ਕਰਾਂਗੇ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਵਿਆਹ ਵਰਗੇ ਪਵਿੱਤਰ ਰਿਸ਼ਤਿਆਂ ਨੂੰ ਬਦਨਾਮ ਕਰਨ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਦੀ ਅਤੇ ਨਾ ਹੀ ਉਹ ਇਹ ਸੋਚਦੀ ਹੈ ਕਿ ਸਾਡਾ ਲਿਆ ਹੋਇਆ ਇੱਕ ਗਲਤ ਫੈਸਲਾ ਪਰਿਵਾਰ ਦੀਆਂ ਖੁਸ਼ੀਆਂ ਅਤੇ ਜਿਸ ਨੂੰ ਮਿੱਟੀ ਵਿੱਚ ਮਿਲਾ ਦੇਵੇਗਾ। ਸਾਡੀ ਅੱਜ ਦੀ ਇਹ ਵੀਡੀਓ ਇੱਕ ਐਸੀ ਹੀ ਘਟਨਾ ਤੇ ਆਧਾਰਿਤ ਹੈ। ਧੂਰੀ ਦੇ ਇਲਾਕੇ ਦੀ ਇੱਕ ਰਹਿਣ ਵਾਲੀ ਲੜਕੀ ਜਿਸ ਦਾ ਨਾਮ ਹਰਮਨਜੋਤ ਸੀ, ਉਸ ਦੀ ਉਮਰ ਕੁੱਲ ਤੇਈ ਕੁ ਸਾਲ ਦੀ ਹੀ ਸੀ। ਉਹ ਲੜਕੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਸੀ ਅਤੇ ਐਮਟੈਕ ਫਾਈਨਲ ਈਅਰ ਦੀ ਪੜ੍ਹਾਈ ਕਰ ਰਹੀ ਸੀ। ਉਸ ਦੇ ਪਰਿਵਾਰ ਦੇ ਮਰਦ ਕਾਫੀ ਸਟ੍ਰਿਕਟ ਸਨ ਅਤੇ ਉਸੂਲਾਂ ਦੇ ਕਾਫੀ ਪੱਕੇ ਤੇ ਅਣਖੀ ਸਰਦਾਰ ਸਨ। ਉਹਨਾਂ ਨੂੰ ਆਪਣੀ ਧੀ ਉੱਤੇ ਬਹੁਤ ਮਾਣ ਸੀ ਅਤੇ ਕਹਿੰਦੇ ਨੇ ਕਿ ਉਹਨਾਂ ਸਮਿਆਂ ਵਿੱਚ ਹਰਮਨ ਦੇ ਜਨਮ ਤੇ ਉਹਨਾਂ ਬਹੁਤ ਜਸ਼ਨ ਮਨਾਏ ਸਨ ਤੇ ਪਿੰਡ ਵਿੱਚ ਲੱਡੂ ਵੀ ਵੰਡੇ ਸਨ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਪਣੀ ਧੀ ਨੂੰ ਪ੍ਰੋਫੈਸਰ ਬਣਾਵਾਂਗੇ। ਉਹਨਾਂ ਦਾ ਮੰਨਣਾ ਸੀ ਕਿ ਧੀਆਂ ਤੇ ਪੁੱਤਾਂ ਵਿੱਚ ਕੋਈ ਵੀ ਫਰਕ ਨਹੀਂ ਹੁੰਦਾ। ਸੋ ਪਿੰਡ ਵਿੱਚ ਹਰਮਨਜੋਤ ਦੇ ਪਿਤਾ ਅਤੇ ਭਰਾ ਸੀਨਾ ਤਾਣ ਕੇ ਚੱਲਦੇ ਸਨ। ਇੱਧਰ ਹਰਮਨਜੋਤ ਐਮਟੈਕ ਫਾਈਨਲ ਵਿੱਚ ਕੁਝ ਹੋਰ ਹੀ ਗੁਣ ਖਿਲਾ ਰਹੀ ਸੀ। ਉਸ ਦੀ ਆਪਣੀ ਕਲਾਸ ਵਿੱਚ ਹੀ ਪੜ੍ਹਦੇ ਮੁੰਡੇ ਦੇ ਨਾਲ ਗੱਲਬਾਤ ਹੋ ਜਾਂਦੀ ਹੈ। ਸਮਝ ਨਹੀਂ ਆ ਰਿਹਾ ਸੀ ਕਿ ਉਸ ਦੀ ਉਮਰ ਦਾ ਕਸੂਰ ਸੀ ਜਾਂ ਉਸ ਦੇ ਦਿਮਾਗ ਤੇ ਹੀ ਪਰਦਾ ਪੈ ਗਿਆ ਸੀ। ਉਸ ਨੂੰ ਇਹ ਵੀ ਭੁੱਲ ਗਿਆ ਸੀ ਕਿ ਮੇਰੇ ਪਿਤਾ ਤੇ ਮੇਰੇ ਭਰਾ ਮੇਰੇ ਕਰਕੇ ਹੀ ਇੰਨਾ ਮਾਣ ਕਰਦੇ ਹਨ ਤੇ ਮੈਨੂੰ ਪੁੱਤਾਂ ਵਾਂਗ ਪਿਆਰ ਕਰਦੇ ਹਨ। ਐਮਟੈਕ ਤਾਂ ਹਰਮਨ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਹਰਮਨ ਦੀ ਭਾਬੀ ਨੇ ਇੱਕ ਬਹੁਤ ਹੀ ਵਧੀਆ ਮੁੰਡੇ ਦੀ ਦੱਸ ਪਾਈ, ਜੋ ਕਿ ਪੜ੍ਹਿਆ ਲਿਖਿਆ ਅਤੇ ਸਜਦਾ ਫਬਦਾ ਸੀ, ਨਸ਼ੇ ਪੱਤੇ ਤੋਂ ਵੀ ਦੂਰ ਸੀ ਤੇ ਘਰ-ਬਾਰ ਵੀ ਚੰਗਾ ਸੀ।
ਹਰਮਨ ਦੇ ਪਰਿਵਾਰ ਵਾਲਿਆਂ ਨੂੰ ਮੁੰਡਾ ਪਸੰਦ ਆ ਗਿਆ, ਕਿਉਂਕਿ ਮੁੰਡਾ ਹਰਮਨ ਨੂੰ ਅੱਗੇ ਪੜ੍ਹਾਈ ਕਰਵਾਉਣ ਲਈ ਤਿਆਰ ਹੋ ਗਿਆ ਸੀ। ਪਰ ਹਰਮਨ ਲਗਾਤਾਰ ਟਾਲ ਮਟੋਲ ਕਰ ਰਹੀ ਸੀ ਤੇ ਨਾ ਹੀ ਡਰਦੀ ਮਾਰੀ ਪਰਿਵਾਰ ਵਾਲਿਆਂ ਨੂੰ ਸੱਚ ਦੱਸ ਰਹੀ ਸੀ ਕਿ ਉਹ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹੈ, ਕਿਉਂਕਿ ਜਿਸ ਮੁੰਡੇ ਨੂੰ ਉਹ ਪਸੰਦ ਕਰਦੀ ਸੀ, ਨਾ ਤਾਂ ਉਹ ਉਸ ਮੁੰਡੇ ਜਿੰਨਾ ਸੋਹਣਾ ਸੁਨੱਖਾ ਸੀ, ਘਰ-ਬਾਰ ਤੋਂ ਵੀ ਗਰੀਬ ਸੀ ਤੇ ਥੋੜਾ ਬਹੁਤ ਨਸ਼ਾ ਪੱਤਾ ਵੀ ਕਰਦਾ ਸੀ। ਬਸ ਕਹਿ ਸਕਦੇ ਹਾਂ ਕਿ ਉਸ ਮੁੰਡੇ ਦੀ ਗੱਲਾਂ ਦੇ ਝਾਂਸੇ ਵਿੱਚ ਆ ਕੇ ਹੀ ਉਹ ਉਸ ਮੁੰਡੇ ਨਾਲ ਰਿਲੇਸ਼ਨ ਵਿੱਚ ਆ ਗਈ ਸੀ, ਕਿਉਂਕਿ ਉਹ ਸਿਰਫ ਗੱਲਾਂ ਦਾ ਹੀ ਖਿਡਾਰੀ ਸੀ, ਹੋਰ ਉਸ ਦੇ ਪੱਲੇ ਕੁਝ ਵੀ ਨਹੀਂ ਸੀ। ਸੋ ਆਪਣੇ ਮਾਪਿਆਂ ਨੂੰ ਉਸ ਮੁੰਡੇ ਬਾਰੇ ਦੱਸੇ ਵੀ ਤਾਂ ਕਿਵੇਂ ਦੱਸੇ? ਇੱਕ ਪਾਸੇ ਸੋਨੇ ਵਰਗਾ ਰਿਸ਼ਤਾ ਸੀ ਤੇ ਦੂਜੇ ਪਾਸੇ ਸਿਰਫ ਗੱਲਾਂ ਦਾ ਕੜਾਹ ਬਣਾਉਣ ਵਾਲਾ ਸੀ। ਸੋ ਉਹ ਕੁਝ ਵੀ ਨਾ ਕਹਿ ਸਕੀ ਤੇ ਰਿਸ਼ਤਾ ਪੱਕਾ ਹੋ ਗਿਆ। ਦੋਵੇਂ ਪਰਿਵਾਰਾਂ ਨੇ ਇੱਕ ਵਧੀਆ ਜਿਹਾ ਦਿਨ ਦੇਖ ਕੇ ਮੰਗਣੇ ਦੀ ਰਸਮ ਬੜੇ ਧੂਮ-ਧਾਮ ਨਾਲ ਕੀਤੀ ਗਈ ਤੇ ਨਾਲ ਹੀ ਨਾਲ ਵਿਆਹ ਦੀ ਤਰੀਕ ਵੀ ਪੱਕੀ ਕਰ ਦਿੱਤੀ ਗਈ। ਹਰਮਨ ਉਸ ਵਿਆਹ ਤੋਂ ਬਿਲਕੁਲ ਵੀ ਖੁਸ਼ ਨਹੀਂ। ਉਧਰ ਜਿਸ ਮੁੰਡੇ ਨੂੰ ਬਹੁਤ ਪਸੰਦ ਕਰਦੀ ਸੀ, ਉਹ ਵੀ ਕੋਈ ਲੜ ਸਿਰਾ ਨਹੀਂ ਫੜਾ ਰਿਹਾ ਸੀ, ਕਿਉਂਕਿ ਕੁੜੀਆਂ ਨੂੰ ਯੂਜ਼ ਕਰਨਾ ਉਸ ਦਾ ਸ਼ੌਂਕ ਸੀ। ਪਰ ਹਰਮਨ ਉਸ ਦੇ ਪਿਆਰ ਵਿੱਚ ਪਾਗਲ ਹੋ ਚੁੱਕੀ ਸੀ ਤੇ ਉਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਉਹ ਟਾਲ ਮਟੋਲ ਕਿਉਂ ਕਰ ਰਿਹਾ ਹੈ। ਜਦੋਂ ਹਰਮਨ ਨੇ ਉਸ ਮੁੰਡੇ ਨੂੰ ਕਿਹਾ ਕਿ ਮੈਨੂੰ ਕਿਤੇ ਲੈ ਜਾ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਵਾਂਗੀ, ਤਾਂ ਇੱਕ ਵਾਰ ਉਹ ਮੁੰਡਾ ਡਰ ਗਿਆ ਤੇ ਉਸਨੇ ਉਸ ਨੂੰ ਘਰੋਂ ਭਜਾਉਣ ਲਈ ਹਾਂ ਕਰ ਦਿੱਤੀ। ਹੁਣ ਇਹਨਾਂ ਨੇ ਘਰ ਤੋਂ ਭੱਜਣ ਲਈ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਹਰ ਵਾਰ ਕਿਸੇ ਨਾ ਕਿਸੇ ਕਾਰਨ ਉਹ ਅਸਫਲ ਹੋ ਜਾਂਦੇ। ਜਿਉਂ-ਜਿਉਂ ਵਿਆਹ ਦਾ ਦਿਨ ਨੇੜੇ ਆ ਰਿਹਾ ਸੀ, ਉਵੇਂ ਹੀ ਪਰਿਵਾਰ ਵੱਲੋਂ ਹਰਮਨ ਦੇ ਘਰ ਤੋਂ ਬਾਹਰ ਜਾਣ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਉਵੇਂ-ਉਵੇਂ ਹੀ ਉਹਨਾਂ ਨੇ ਭੱਜਣ ਦੀਆਂ ਹੋਰ ਸਕੀਮਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਉਹ ਅਸਫਲ ਰਹੇ। ਤਾਂ ਫਿਰ ਵਿਆਹ ਵਾਲਾ ਦਿਨ ਵੀ ਆ ਗਿਆ, ਪਰ ਭੱਜਣ ਦੀਆਂ ਕੋਸ਼ਿਸ਼ਾਂ ਉਹ ਕਰਦੇ ਹੀ ਰਹੇ। ਮੁੰਡੇ ਨੇ ਹੁਣ ਇਹ ਪਲਾਨ ਬਣਾਇਆ ਕਿ ਜਦੋਂ ਤੂੰ ਪਾਰਲਰ ਤੇ ਤਿਆਰ ਹੋਣ ਲਈ ਜਾਵੇਂਗੀ ਤਾਂ ਮੈਂ ਤੈਨੂੰ ਉੱਥੋਂ ਭਜਾ ਕੇ ਲੈ ਜਾਵਾਂਗਾ। ਪਰ ਉਹਨਾਂ ਦਾ ਇਹ ਪਲਾਨ ਵੀ ਨਾਕਾਮ ਰਿਹਾ, ਕਿਉਂਕਿ ਕੁੜੀ ਦੇ ਭਰਾ ਨੇ ਪਾਰਲਰ ਵਾਲੀ ਹੀ ਪੈਲਸ ਵਿੱਚ ਸੱਦ ਲਈ। ਫਿਰ ਉਹਨਾਂ ਪਲਾਨ ਬਣਾਇਆ ਕਿ ਜਦੋਂ ਉਹ ਗੁਰਦੁਆਰੇ ਸਾਹਿਬ ਲਾਵਾਂ ਲੈਣ ਲਈ ਜਾਣਗੇ ਤਾਂ ਰਾਸਤੇ ਚੋਂ ਹੀ ਮੈਂ ਤੈਨੂੰ ਭਜਾ ਕੇ ਲੈ ਜਾਵਾਂਗਾ। ਪਰ ਇਹ ਪਲਾਨ ਵੀ ਉਹਨਾਂ ਦਾ ਫੇਲ ਹੋ ਗਿਆ। ਇਹ ਸਾਰੇ ਪਲਾਨ ਉਹਨਾਂ ਦੇ ਫੋਨ ਤੇ ਚੈਟ ਰਾਹੀਂ ਬਣ ਰਹੇ ਸਨ। ਸੋ ਦੋਵੇਂ ਪਰਿਵਾਰ ਆਨੰਦ ਕਾਰਜ ਲਈ ਗੁਰਦੁਆਰੇ ਸਾਹਿਬ ਪਹੁੰਚੇ।
ਹੁਣ ਮੁੰਡਾ ਕੁੜੀ ਨੂੰ ਆਨੰਦ ਕਾਰਜ ਦੀ ਰਸਮ ਲਈ ਇਕੱਠੇ ਬਿਠਾਇਆ ਗਿਆ, ਪਰ ਹਰਮਨ ਨੇ ਆਪਣੇ ਹੱਥ ਵਿੱਚ ਉਸ ਟਾਈਮ ਵੀ ਫੋਨ ਫੜਿਆ ਹੋਇਆ ਸੀ, ਜਿਸ ਨੂੰ ਦੇਖ ਕੇ ਪਹਿਲਾਂ ਤਾਂ ਲਾੜੇ ਨੇ ਇਗਨੋਰ ਕਰ ਦਿੱਤਾ, ਪਰ ਹਰਮਨ ਵਾਰ-ਵਾਰ ਫੋਨ ਚੈੱਕ ਕਰ ਰਹੀ ਸੀ। ਇਸ ਲਈ ਲਾੜੇ ਨੂੰ ਉਸ ਤੇ ਕੁਝ ਸ਼ੱਕ ਹੋਣ ਲੱਗਾ, ਕਿਉਂਕਿ ਜ਼ਿੰਦਗੀ ਦੇ ਸਭ ਤੋਂ ਅਹਿਮ ਪਲਾਂ ਦੇ ਵਿੱਚ ਵੀ ਲਾੜੀ ਨੂੰ ਫੋਨ ਦੀ ਇੰਨੀ ਕੀ ਜ਼ਰੂਰਤ ਸੀ। ਗੁਰੂ ਦੀ ਹਜ਼ੂਰੀ ਵਿੱਚ ਵੀ ਆਨੰਦ ਕਾਰਜ ਹੋ ਰਹੇ ਹਨ, ਪਰ ਇਸ ਨੂੰ ਫੋਨ ਚਲਾਉਣਾ ਜ਼ਿਆਦਾ ਜ਼ਰੂਰੀ ਹੈ। ਪਰ ਹਰਮਨ ਨੂੰ ਅਜੇ ਵੀ ਮੈਸੇਜ ਆਈ ਜਾ ਰਹੇ ਸਨ, ਕਿਉਂਕਿ ਉਹ ਮੁੰਡਾ ਭੱਜਣ ਦੇ ਅਜੇ ਵੀ ਪਲਾਨ ਬਣਾਈ ਜਾ ਰਿਹਾ ਸੀ। ਗ੍ਰੰਥੀ ਸਿੰਘ ਨੇ ਪਹਿਲੀ ਲਾਮ ਪੜ੍ਹਨੀ ਸ਼ੁਰੂ ਕੀਤੀ ਤੇ ਲਾੜਾ ਲਾੜੀ ਨੇ ਗੁਰਦੁਆਰੇ ਸਾਹਿਬ ਦੀ ਪਰਿਕਰਮਾ ਕਰਨੀ ਸ਼ੁਰੂ ਕੀਤੀ। ਜਦੋਂ ਮੱਥਾ ਟੇਕ ਕੇ ਵਾਪਸ ਬੈਠਣ ਲੱਗੇ ਤਾਂ ਕੁੜੀ ਨੂੰ ਫਿਰ ਤੋਂ ਤਿੰਨ ਚਾਰ ਵਾਰ ਮੈਸੇਜ ਆਏ ਤੇ ਲਾੜੀ ਚੈਟ ਦਾ ਰਿਪਲਾਈ ਕਰਨੇ ਹੀ ਲੱਗੀ ਸੀ ਕਿ ਲਾੜੇ ਨੇ ਉਸ ਦੇ ਹੱਥੋਂ ਫੋਨ ਖੋਹ ਲਿਆ। ਲਾੜੇ ਨੇ ਜਦੋਂ ਉਹ ਚੈਟ ਪੜ੍ਹੀ ਤਾਂ ਉਹ ਹੱਕਾ ਬੱਕਾ ਰਹਿ ਗਿਆ, ਪੈਰਾਂ ਨੀਚੋਂ ਜ਼ਮੀਨ ਖਿਸਕ ਗਈ ਤੇ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਉਹ ਉਸ ਸਮੇਂ ਉਸ ਜਗ੍ਹਾ ਤੋਂ ਉੱਠ ਖੜਾ ਹੋਇਆ ਤੇ ਕਹਿਣ ਲੱਗਾ ਕਿ ਮੈਂ ਇਹ ਵਿਆਹ ਨਹੀਂ ਕਰਾਂਗਾ। ਗ੍ਰੰਥੀ ਸਿੰਘ ਨੇ ਵੀ ਲਾਵਾਂ ਉਸ ਵਕਤ ਬੰਦ ਕਰ ਦਿੱਤੀਆਂ। ਸਾਰੇ ਹੈਰਾਨ ਸਨ ਕਿ ਇੱਕਦਮ ਅਜਿਹਾ ਕੀ ਹੋ ਗਿਆ ਹੈ। ਤਾਂ ਮੁੰਡੇ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸੇ ਮੁੰਡੇ ਦੇ ਨਾਲ ਚੈਟ ਕਰ ਰਹੀ ਸੀ ਤੇ ਉਸ ਦੇ ਨਾਲ ਭੱਜਣ ਦੀਆਂ ਤਿਆਰੀਆਂ ਵੀ ਕਰ ਰਹੀ ਸੀ। ਲਾੜੇ ਨੇ ਕਿਹਾ ਕਿ ਮੈਂ ਨੋਟਿਸ ਤਾਂ ਪਹਿਲਾਂ ਹੀ ਕੀਤਾ ਸੀ, ਪਰ ਮੈਂ ਇਗਨੋਰ ਕਰ ਦਿੱਤਾ ਸੀ। ਮੰਗਣੀ ਤੋਂ ਲੈ ਕੇ ਵਿਆਹ ਤੱਕ ਸਾਡੀ ਜਿੰਨੀ ਵੀ ਵਾਰ ਫੋਨ ਤੇ ਗੱਲ ਹੋਈ ਹੈ, ਇਸ ਨੇ ਮੇਰੇ ਨਾਲ ਕਦੇ ਵੀ ਚੱਜ ਨਾਲ ਗੱਲ ਨਹੀਂ ਕੀਤੀ ਸੀ। ਮੈਂ ਸੋਚਿਆ ਕਿ ਸ਼ਾਇਦ ਕੁੜੀ ਸਾਊ ਸੁਭਾਅ ਦੀ ਹੋਵੇਗੀ ਅਤੇ ਮੇਰੇ ਤੋਂ ਸ਼ਰਮਾਉਂਦੀ ਹੋਵੇਗੀ, ਪਰ ਇਸ ਦੀ ਅਸਲੀਅਤ ਤਾਂ ਮੈਨੂੰ ਅੱਜ ਪਤਾ ਲੱਗੀ ਹੈ। ਮੈਂ ਇਹ ਵਿਆਹ ਨਹੀਂ ਕਰ ਸਕਦਾ। ਜਦੋਂ ਕੁੜੀ ਦੇ ਪਿਤਾ ਤੇ ਭਰਾ ਨੇ ਕੁੜੀ ਨੂੰ ਪੁੱਛਿਆ ਕਿ ਇਹ ਸਭ ਕੀ ਹੈ, ਤਾਂ ਕੁੜੀ ਨੇ ਡਰਦੇ ਹੋਏ ਨੇ ਦੱਸਿਆ ਕਿ ਮੇਰੀ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਹੈ ਤੇ ਮੈਂ ਇਹ ਰਿਸ਼ਤਾ ਨਹੀਂ ਕਰਨਾ ਚਾਹੁੰਦੀ ਸੀ, ਪਰ ਮੈਂ ਤੁਹਾਨੂੰ ਦੱਸ ਹੀ ਨਹੀਂ ਪਾਈ, ਇਸ ਲਈ ਅਸੀਂ ਘਰੋਂ ਭੱਜਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ। ਇਸ ਦੇ ਸਬੰਧ ਵਿੱਚ ਹੀ ਮੈਂ ਉਸ ਮੁੰਡੇ ਨਾਲ ਚੈਟ ਕਰ ਰਹੀ ਸੀ। ਮੁੰਡੇ ਵਾਲਿਆਂ ਨੇ ਕੁੜੀ ਦੇ ਪਿਤਾ ਤੇ ਭਰਾ ਨੂੰ ਬਹੁਤ ਹੀ ਖੋਟੀਆਂ-ਖੋਟੀਆਂ ਸੁਣਾਈਆਂ ਕਿ ਤੁਸੀਂ ਵੱਡੇ ਇੱਜ਼ਤਦਾਰ ਬਣੇ ਫਿਰਦੇ ਸੀ, ਆਪਣੀ ਕੁੜੀ ਤੁਹਾਡੇ ਤੋਂ ਸਾਂਭੀ ਨਹੀਂ ਗਈ। ਚੰਗਾ ਹੋਇਆ ਇਹ ਵਿਆਹ ਸਿਰੇ ਨਹੀਂ ਚੜ੍ਹਿਆ, ਨਹੀਂ ਤਾਂ ਇਸ ਨੇ ਸਾਡੀ ਵੀ ਨੱਕ ਵਢਾ ਦੇਣੀ ਸੀ, ਕਿਉਂਕਿ ਇਹਨੇ ਵਿਆਹ ਤੋਂ ਬਾਅਦ ਵੀ ਇਹੀ ਲੱਛਣ ਕਰਨੇ ਸਨ। ਸਾਰਿਆਂ ਦੇ ਸਾਹਮਣੇ ਉਸ ਕੁੜੀ ਦੀ ਬਹੁਤ ਬੇਇੱਜ਼ਤੀ ਹੋਈ, ਜਿਸ ਨੇ ਆਪਣੇ ਪਿਓ ਤੇ ਭਰਾ ਦੀ ਪੱਗ ਸ਼ਰੇਆਮ ਸਭ ਦੇ ਸਾਹਮਣੇ ਰੋਲ ਦਿੱਤੀ ਸੀ। ਸਭ ਲੋਕ ਇਹੀ ਕਹਿ ਰਹੇ ਸੀ ਕਿ ਇਹੋ ਜਿਹੀਆਂ ਧੀਆਂ ਕਰਕੇ ਹੀ ਲੋਕ ਧੀਆਂ ਜੰਮਣ ਤੋਂ ਡਰਦੇ ਹਨ। ਨਿੱਕੀਆਂ ਧੀਆਂ ਤਾਂ ਸਭ ਨੂੰ ਪਿਆਰੀਆਂ ਲੱਗਦੀਆਂ ਹਨ, ਪਰ ਅਸਲ ਪਰਖ ਤਾਂ ਉਹਨਾਂ ਦੀ ਜਵਾਨੀ 'ਚ ਹੁੰਦੀ ਹੈ ਕਿ ਉਹ ਆਪਣੇ ਪਿਓ ਦੀ ਪੱਗ ਨੂੰ ਉੱਚਾ ਚੁੱਕਦੀਆਂ ਨੇ ਜਾਂ ਫਿਰ ਪੈਰਾਂ ਵਿੱਚ ਰੋਲਦੀਆਂ ਨੇ।
ਇੱਕ ਮਾਂ-ਬਾਪ ਅਤੇ ਭਰਾ ਆਪਣੀ ਧੀਆਂ ਭੈਣਾਂ ਨੂੰ ਆਪਣੇ ਸਿਰ ਦਾ ਤਾਜ ਸਮਝ ਕੇ ਮਾਣ ਕਰਦੇ ਹਨ, ਉਹਨਾਂ ਲਈ ਸੁਪਨੇ ਦੇਖਦੇ ਹਨ, ਪਰ ਕੁਝ ਕੁ ਕੁੜੀਆਂ ਬਾਕੀਆਂ ਕੁੜੀਆਂ ਲਈ ਵੀ ਕੰਡੇ ਬੀਜ ਜਾਂਦੀਆਂ ਹਨ। ਲੋੜ ਹੈ ਚੰਗੀ ਪਰਵਰਿਸ਼ ਦੀ, ਚੰਗੀ ਸਿੱਖਿਆ ਦੀ ਅਤੇ ਗੁਰਬਾਣੀ ਨਾਲ ਜੁੜਨ ਦੀ। ਜਿਸ ਨੂੰ ਗੁਰਬਾਣੀ ਨਾਲ, ਗੁਰੂ ਨਾਲ ਪਿਆਰ ਪੈ ਗਿਆ, ਉਸ ਨੂੰ ਦੁਨੀਆਦਾਰੀ ਦੀ ਲੋੜ ਹੀ ਨਹੀਂ ਰਹਿੰਦੀ। ਪਿਆਰ ਕਰਨਾ ਹੈ ਤਾਂ ਆਪਣੇ ਮਾਤਾ-ਪਿਤਾ, ਆਪਣੇ ਗੁਰੂ ਨਾਲ ਕਰੋ, ਕਿਉਂਕਿ ਇਸ ਵਿੱਚ ਧੋਖਾ, ਸਵਾਰਥ, ਚਲਾਕੀਆਂ ਤੇ ਠੱਗੀਆਂ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ। ਸੋ ਸਾਧ ਸੰਗਤ ਜੀ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੇ ਵਿਚਾਰ, ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਣਾ ਅਤੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਾਉਣਾ। ਇਸੇ ਤਰ੍ਹਾਂ ਦੀ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।